LokSabha ਚੋਣਾਂ ਨੂੰ ਲੈ ਕੇ ਦੇਸ਼ ਭਰ ਦੇ ਵਿੱਚ ਸਿਆਸੀ ਮਾਹੌਲ ਪੂਰੀ ਤਰ੍ਹਾਂ ਦੇ ਨਾਲ ਭਖਿਆ ਹੋਇਆ ਹੈ, ਤਾਂ ਹਰ ਇੱਕ ਰਾਜਨੀਤਿਕ ਪਾਰਟੀ ਦੇ ਉਮੀਦਵਾਰ ਵੱਲੋਂ ਵੱਧ ਤੋਂ ਵੱਧ ਲੋਕਾਂ ਨੂੰ ਲਾਮਬੰਦ ਕੀਤਾ ਜਾ ਰਿਹਾ ਹੈ, ਆਪਣੇ ਹੱਕ ਦੇ ਵਿੱਚ ਸੰਬੋਧਨ ਕੀਤਾ ਜਾ ਰਿਹਾ ਹੈ। ਉੱਥੇ ਜੇਕਰ ਆਪਾਂ ਹੁਸ਼ਿਆਰਪੁਰ ਲੋਕ ਸਭਾ ਹਲਕੇ ਦੀ ਗੱਲ ਕਰੀਏ ਤਾਂ ਪੰਜਾਬ ਭਰ ਦੇ ਦੁਆਬੇ ਖੇਤਰ ਚੋਂ ਹੁਸ਼ਿਆਰਪੁਰ ਦੀ ਸੀਟ ਹੈ ਜਿਹੜੀ ਉਹ ਹੋਟ ਸੀਟ ਮੰਨੀ ਜਾਂਦੀ ਹੈ। ਖਾਸ ਕਰ ਆਪਾਂ ਬਹੁਜਨ ਸਮਾਜ ਪਾਰਟੀ ਦੀ ਗੱਲ ਕਰੀਏ ਤਾਂ ਬਹੁਜਨ ਸਮਾਜ ਪਾਰਟੀ ਵੱਲੋਂ ਜਿਸ ਵਿਅਕਤੀ ਨੂੰ ਉਮੀਦਵਾਰ ਦੇ ਤੌਰ ਤੇ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ ਸੀ, ਉਹ ਮਹਿਜ਼ 2-4 ਦਿਨ ਪਹਿਲਾਂ ਚੋਣ ਮੈਦਾਨ ਛੱਡ ਕੇ ਭੱਜ ਨਿਕਲਿਆ ਤੇ ਆਮ ਆਦਮੀ ਪਾਰਟੀ ਦਾ ਪੱਲਾ ਰਕੇਸ਼ ਸੁਮਨ ਵੱਲੋਂ ਫੜਿਆ ਗਿਆ। ਤੇ ਹੁਣ ਬਹੁਜਨ ਸਮਾਜ ਪਾਰਟੀ ਵੱਲੋਂ ਬਸਪਾ ਦੇ ਟਕਸਾਲੀ ਆਗੂ ਤੇ ਹੁਸ਼ਿਆਰਪੁਰ ਬਾਰ ਐਸੋਸੀਏਸ਼ਨ ਦੇ ਪ੍ਰਧਾਨ ਐਡਵੋਕੇਟ ਰਣਜੀਤ ਕੁਮਾਰ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ। ਰਣਜੀਤ ਕੁਮਾਰ ਮੇਰੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ। ਸਰ, ਸਭ ਤੋਂ ਪਹਿਲਾਂ ਤਾਂ ਸਵਾਗਤ ਵੀ ਹੈ ਤੇ ਬਹੁਤ-ਬਹੁਤ ਮੁਬਾਰਕਾਂ ਵੀ ਹੈ ਕਿ ਪਾਰਟੀ ਨੇ ਇੱਕ ਭਰੋਸਾ ਦਿਖਾਇਆ ਤੁਹਾਨੂੰ।
ਧੰਨਵਾਦ ਜੀ ਬਹੁਤ ਬਹੁਤ। ਮੈਂ ਹੁਸ਼ਿਆਰਪੁਰ ਨਿਊਜ਼ ਟੀਮ ਦਾ ਬਹੁਤ ਬਹੁਤ ਧੰਨਵਾਦੀ ਹਾਂ ਕਿ ਉਹਨਾਂ ਨੇ ਮੈਨੂੰ ਆਪਣੀ ਗੱਲ ਰੱਖਣ ਦਾ ਮੌਕਾ ਦਿੱਤਾ, ਔਰ ਮੈਂ ਜਿੰਨੇ ਵੀ ਇਸ ਚੈਨਲ ਨੂੰ ਦਰਸ਼ਕ ਦੇਖਦੇ ਆ ਉਹਨਾਂ ਸਾਰਿਆਂ ਨੂੰ ਵੀ ਆਪਣੀ ਨਮਸਕਾਰ, ਸਤਿ ਸ਼੍ਰੀ ਅਕਾਲ, ਜੈ ਭੀਮ, ਜੈ ਭਾਰਤ ਪੇਸ਼ ਕਰਦਾ।
ਰਣਜੀਤ ਕੁਮਾਰ ਜੀ, ਕਿਵੇਂ ਵੇਖਦੇ ਹੋ ਜਦੋਂ ਮਾਹੌਲ ਐਨ ਪੀਕ ਤੇ ਸੀ, ਲਗਾਤਾਰ ਚੋਣ ਪ੍ਰਚਾਰ ਜਿਹੜਾ ਦਿਨ ਪ੍ਰਤੀ ਦਿਨ ਉਹ ਤੇਜ਼ ਹੁੰਦਾ ਜਾ ਰਿਹਾ ਸੀ, ਤਾਂ ਰਕੇਸ਼ ਸੁਮਨ ਬਹੁਜਨ ਸਮਾਜ ਪਾਰਟੀ ਵੱਲੋਂ ਜਿਸ ਵਿਅਕਤੀ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ ਸੀ, ਕਿਵੇਂ ਉਹ ਚੋਣ ਮੈਦਾਨ ਛੱਡ ਕੇ ਉਹ ਭੱਜੇ ਨੇ? ਸਭ ਤੋਂ ਪਹਿਲਾਂ ਮੈਂ ਚਾਹਾਂਗਾ ਕੀ ਪ੍ਰਤੀਕਿਰਿਆ ਕਰਨਾ ਚਾਹੋਗੇ, ਕਿਸ ਤਰ੍ਹਾਂ ਉਹਨਾਂ ਦੇ ਇਸ ਫੈਸਲੇ ਨੂੰ ਵੇਖਦੇ ਹੋ?
ਦੇਖੋ, ਉਹਨਾਂ ਦੇ ਨਾ ਜਿਹੜੇ ਦਸਤਾਵੇਜ਼ ਸੀਗੇ, ਵੋਟ ਸੰਬੰਧੀ ਦਸਤਾਵੇਜ਼ ਸੀਗੇ ਨਾ, ਉਹਨਾਂ ਦਸਤਾਵੇਜ਼ਾਂ ਦੇ ਵਿੱਚ ਕੋਈ ਤਕਨੀਕੀ ਖਾਮੀਆਂ ਸਨ। ਉਹ ਉਹਨਾਂ ਤਕਨੀਕੀ ਖਾਮੀਆਂ ਕਰਕੇ ਉਹ ਉਮੀਦਵਾਰ ਨਹੀਂ ਬਣ ਸਕਦੇ ਸੀ ਔਰ ਪਾਰਟੀ ਕੋਲੋਂ ਉਸਨੇ ਇਹ ਗੱਲ ਨੂੰ ਛੁਪਾਇਆ ਹੋਇਆ ਸੀ। ਜਦੋਂ ਪਾਰਟੀ ਦੇ ਧਿਆਨ ਦੇ ਵਿੱਚ ਇਹ ਗੱਲ ਆਈ, ਵੋਟ ਜਿਹੜੇ ਉਹਦੇ ਦਸਤਾਵੇਜ਼ਾਂ ਨੂੰ ਜਦੋਂ ਵੈਰੀਫਾਈ ਕੀਤਾ ਗਿਆ ਤਾਂ ਮਾਨਯੋਗ ਪ੍ਰਭਾਰੀ ਸਾਹਿਬ ਨੂੰ ਨੇ ਸਮਝ ਲੱਗ ਗਈ ਕਿ ਇਹ ਕੰਮ ਜਿਹੜਾ ਹੈਗਾ ਰਿਸਕੀ ਹੈਗਾ ਔਰ ਸਾਡੀ ਨੈਸ਼ਨਲ ਪਾਰਟੀ ਹੈਗੀ ਔਰ ਨੈਸ਼ਨਲ ਪਾਰਟੀ ਦੇ ਪੱਧਰ ਦੇ ਉੱਪਰ ਐਡੀ ਵੱਡੀ ਗਲਤੀ ਹੋ ਜੇ, ਇਹ ਗੱਲ ਗਵਾਰਾ ਨਹੀਂ ਹੈ। ਇਸ ਕਰਕੇ ਉਹਨਾਂ ਨੇ ਉਹਨਾਂ ਕੈਂਡੀਡੇਟ ਨੂੰ ਕਹਿ ਦਿੱਤਾ ਵੀ ਅਸੀਂ ਤੈਨੂੰ ਟਿਕਟ ਨਹੀਂ ਦੇਣੀ ਹੈਗੀ। ਔਰ ਇਹਦੇ 'ਚ ਹੈਰਾਨੀ ਵਾਲੀ ਗੱਲ ਹੈ ਕਿ ਵਿਦਇਨ ਨੋ ਟਾਈਮ ਉਹ ਜਾ ਕੇ ਭਗਵੰਤ ਮਾਨ ਕੋਲ ਬੈਠ ਗਿਆ ਜਾ ਕੇ, ਜਿੱਥੋਂ ਫਿਰ ਸਾਨੂੰ ਥੋੜ੍ਹੀ ਜਿਹੀ ਲੱਗਿਆ ਕਿ ਹੋ ਸਕਦਾ ਵੀ ਕੋਈ ਉਹਦੇ ਮਨ 'ਚ ਪਹਿਲਾਂ ਹੀ ਕੋਈ ਹੋਵੇ, ਕਿਸੇ ਦਿਲ ਨੂੰ ਦੇਖ ਕੇ ਆਪਾਂ ਜਾ ਨਹੀਂ ਸਕਦੇ ਕੀ ਕੀਤਾ ਜਾ ਸਕਦਾ ਹੈ ਨਾ। ਤੋ ਪਾਰਟੀ ਨੇ ਜੋ ਫੈਸਲਾ ਕੀਤਾ ਉਹ ਸਹੀ ਕੀਤਾ ਔਰ ਪਾਰਟੀ ਕੋਲ ਕੈਂਡੀਡੇਟਾਂ ਦੀ ਕਮੀ ਕਦੀ ਵੀ ਨਹੀਂ ਰਹਿੰਦੀ ਹੈਗੀ। ਪਾਰਟੀ ਸਾਡੀ ਰਾਸ਼ਟਰੀ ਪਾਰਟੀ ਆ, ਉਹ ਸਾਡੇ ਕੋਲ ਬੜੇ ਜ਼ਿੰਮੇਦਾਰ ਹੋਰ ਵੀ ਬਹੁਤ ਸਾਡੇ ਕੋਲ ਕਾਮਯਾਬ ਸੀਨੀਅਰ ਸਾਥੀ ਵੀ ਸਾਡੇ ਉਮੀਦਵਾਰ ਸੀਗੇ।
ਪਰ ਰਣਜੀਤ ਕੁਮਾਰ ਜੀ, ਜਾਂਦੇ ਵਕਤ ਉਹਨਾਂ ਵੱਲੋਂ ਇੱਕ ਵੱਡਾ ਦੋਸ਼ ਹੈ ਜਿਹੜਾ ਹੁਸ਼ਿਆਰਪੁਰ ਜ਼ਿਲ੍ਹੇ ਦੀ ਸਮੁੱਚੀ ਲੀਡਰਸ਼ਿਪ ਤੇ ਲਗਾਇਆ ਗਿਆ ਕਿ ਮੇਰੇ ਨਾਲ ਜਿਹੜੀ ਲੀਡਰਸ਼ਿਪ ਹੈ ਕਹਿੰਦੇ ਖੜੀ ਨਹੀਂ, ਮੈਂ ਇਕੱਲਾ ਹੀ ਮੀਟਿੰਗਾਂ ਦੇ ਵਿੱਚ ਆਪਣੇ ਪਰਿਵਾਰ ਨੂੰ ਲੈ ਕੇ, ਆਪਣੇ ਰਿਸ਼ਤੇਦਾਰਾਂ ਨੂੰ ਲੈ ਕੇ ਘੁੰਮ ਰਿਹਾ ਸੀਗਾ।
ਉਹ ਨਹੀਂ, ਐਸੀ ਕੋਈ ਗੱਲ ਨਹੀਂ। ਹੁਣ ਜਦੋਂ ਚਲਾ ਗਿਆ ਤਾਂ ਉਹਨੂੰ ਕੁਛ ਨਾ ਕੋਈ ਤਾਂ ਉਹਨੂੰ ਕਹਿਣਾ ਹੀ ਹੈ। ਹੁਣ ਉਹ ਮਨ ਦੇ ਵਿੱਚ ਉਹਦੇ ਜੋ ਹੈ ਉਹਨੂੰ ਪ੍ਰਗਟ ਕਰ ਦਿੱਤਾ। ਪਾਰਟੀ ਦੇ ਪ੍ਰਤੀ ਉਹਦੇ 'ਚ ਚੰਗੀ ਮੰਦੀ ਚੰਗੀ ਭਾਵਨਾ ਹੁੰਦੀ ਤਾਂ ਉਹ ਕਿਸੇ ਹੋਰ ਤਰੀਕੇ ਨਾਲ ਕੰਮ ਕਰਦਾ। ਤੋ ਉਹਦੀਆਂ ਗੱਲਾਂ ਦਾ ਹੁਣ ਕਿਉਂਕਿ ਜਿਹੜਾ ਹੋਈ ਬੇਗਾਨਾ ਗਿਆ, ਉਹਦੀ ਹੁਣ ਗੱਲ ਨੂੰ ਕੀ ਆਪਾਂ ਸੋਚਣਾ ਹੈ ਨਾ। ਅਤੇ ਬਾਕੀ ਜੋ ਪਾਰਟੀ ਨੇ ਕੀਤਾ ਉਹ ਸਹੀ ਕੀਤਾ। ਪਾਰਟੀ ਨੇ ਬਹੁਤ ਕੁਝ ਸੋਚਣਾ ਹੁੰਦਾ ਜੀ, ਰਾਸ਼ਟਰੀ ਪਾਰਟੀ ਸਾਡੀ। ਤੋ ਪਾਰਟੀ ਨੇ ਸਾਰੀਆਂ ਪ੍ਰਸਥਿਤੀਆਂ ਨੇ ਜਾਂਚ ਕਰਕੇ, ਮੈਂ ਪਾਰਟੀ ਦਾ ਪੁਰਾਣਾ ਵਰਕਰ ਸੀਗਾ, ਮੈਨੂੰ ਸੀਨੀਅਰ ਲੀਡਰਸ਼ਿਪ ਨੇ ਵੀ ਆਸ਼ੀਰਵਾਦ ਦਿੱਤਾ, ਵਰਕਰਾਂ ਨੇ ਵੀ ਆਸ਼ੀਰਵਾਦ ਦਿੱਤਾ, ਜਿਹੜੇ ਸਾਥੀ ਚਾਹਵਾਨ ਸੀਗੇ ਉਹਨਾਂ ਸਾਰੇ ਸਾਥੀਆਂ ਦੇ ਨਾਲ ਮਾਨਯੋਗ ਪ੍ਰਧਾਨ ਸਰਦਾਰ ਜਸਵੀਰ ਸਿੰਘ ਗੜ੍ਹੀ ਸਾਹਿਬ, ਮਾਨਯੋਗ ਰਣਧੀਰ ਸਿੰਘ ਬੈਨੀਵਾਲ ਸਾਹਿਬ, ਵਿਪਲ ਜੀ ਸਾਡੇ ਜੋ ਇੰਚਾਰਜ ਹੈਗੇ ਆ, ਸੂਬੇ ਦੇ ਸੀਨੀਅਰ ਜਨਰਲ ਸਕੱਤਰ ਸਾਡੇ ਜਿਹੜੇ ਸਾਬਕਾ ਪ੍ਰਧਾਨ ਹੈਗੇ ਗੁਰਲਾਲ ਸੈਲਾ ਜੀ, ਰਜਿੰਦਰ ਠੇਕੇਦਾਰ ਜੀ ਔਰ ਗੁਰਨਾਮ ਚੌਧਰੀ ਜੀ ਔਰ ਜ਼ਿਲ੍ਹਾ ਪ੍ਰਧਾਨ ਔਰ ਸਾਰੇ ਸਾਥੀ ਬੈਠ ਕੇ ਅਸੀਂ ਉੱਥੇ ਮਤਲਬ ਕਿ ਕਾਫੀ ਲੰਬੀ 3-4 ਘੰਟੇ ਗੱਲ ਹੋਈ ਹੈ। ਜਦੋਂ ਲੋਕਤੰਤਰੀ ਢੰਗ ਦੇ ਨਾਲ ਵਿਚਾਰ ਵਿਮਰਸ਼ ਹੋਣ ਤੋਂ ਬਾਅਦ ਸਾਡੀ ਸਹਿਮਤੀ ਬਣੀ ਤੇ ਫਿਰ ਮੈਨੂੰ ਨੁਮਾਇੰਦਾ ਬਣਾਇਆ ਗਿਆ ਪਾਰਟੀ ਵੱਲੋਂ। ਕਿਉਂਕਿ ਮੈਂ ਪਿਛਲੇ 2 ਦਹਾਕੇ ਤੋਂ ਜ਼ਿਆਦਾ ਸਮੇਂ ਤੇ ਪਾਰਟੀ 'ਚ ਕੰਮ ਕਰ ਰਿਹਾ ਔਰ ਮੈਂ ਸਧਾਰਨ ਵਰਕਰ ਤੋਂ ਲੈ ਕੇ ਪਾਰਟੀ ਦੇ ਜਨਰਲ ਸਕੱਤਰ ਤੱਕ, ਬਾਮਸੇਫ ਦੇ ਕੋਆਰਡੀਨੇਟਰ ਤੱਕ, ਲੀਗਲ ਸੈੱਲ ਦੇ ਚੇਅਰਮੈਨ ਦੇ ਤੌਰ ਤੇ ਔਰ ਪਾਰਟੀ ਦੇ ਪ੍ਰਵਕਤਾ ਦੇ ਤੌਰ ਤੇ ਕੰਮ ਕੀਤਾ ਹੋਇਆ ਔਰ ਮੈਨੂੰ ਤਜਰਬਾ ਵੀ ਸੀ ਔਰ ਮਾਨਯੋਗ ਗੜੀ ਸਾਹਿਬ ਨੇ ਮੇਰੇ ਨਾਮ ਤੇ ਤਾਇਦਗੀ ਕੀਤੀ ਔਰ ਮੈਨੂੰ।
ਬਿਲਕੁਲ ਇਹੀ ਗੱਲ ਹੈ, ਜਦੋਂ ਬਹੁਜਨ ਸਮਾਜ ਪਾਰਟੀ ਨੇ ਤੁਹਾਡਾ ਨਾਮ ਹੈ ਜਿਹੜਾ ਉਹ ਦਾਅਵੇਦਾਰੀ ਲਈ ਜਦੋਂ ਠੋਕਿਆ ਤਾਂ ਸੋਸ਼ਲ ਮੀਡੀਆ ਤੇ ਵੀ ਤੁਹਾਡੇ ਹੱਕ ਦੇ ਵਿੱਚ ਪ੍ਰਚਾਰ ਵੇਖਣ ਨੂੰ ਮਿਲਿਆ ਕਿ ਹਾਂ ਕਿ ਹੁਣ ਬਸਪਾ ਨੇ ਜਿਹੜਾ ਇੱਕ ਠੋਸ ਤੇ ਮਜ਼ਬੂਤ ਕੈਂਡੀਡੇਟ ਆ ਜਿਹੜਾ ਉਹ ਚੋਣ ਮੈਦਾਨ ਦੇ ਵਿੱਚ ਉਤਾਰਿਆ। ਲੱਗਦਾ ਨਹੀਂ ਪਾਰਟੀ ਨੂੰ ਪਹਿਲਾਂ ਇਹ ਫੈਸਲਾ ਲੈਣਾ ਚਾਹੀਦਾ ਸੀ ਤਾਂ ਹੋ ਸਕਦਾ ਸੀਗਾ ਕਿ ਅੱਜ ਮਾਹੌਲ ਆ ਜਿਹੜਾ ਹੋਰ ਵੀ ਤੇਜ਼ ਹੋਇਆ ਹੁੰਦਾ?
ਦੇਖੋ, ਪਾਰਟੀ ਜਿਹੜੀ ਹੈ ਨਾ ਪਰਿਸਥਿਤੀਆਂ ਮੁਤਾਬਕ ਫੈਸਲਾ ਲੈਂਦੀ ਹੈ। ਹਾਈ ਕਮਾਂਡ ਜਦੋਂ ਵੀ ਕੋਈ ਫੈਸਲਾ ਲੈਂਦੇ ਉਹ ਸੋਚ ਸਮਝ ਕੇ ਲੈਂਦੇ। ਉਸ ਸਮੇਂ ਤੇ ਉਹ ਫੈਸਲਾ ਪਾਰਟੀ ਨੂੰ ਸਹੀ ਲੱਗਾ, ਅੱਜ ਪਾਰਟੀ ਨੂੰ ਇਹ ਫੈਸਲਾ ਸਹੀ ਲੱਗਾ। ਤੋ ਇਹ ਰਾਜਨੀਤੀ ਹੈ, ਰਾਜਨੀਤੀ ਦੇ ਵਿੱਚ ਲੋਕਤੰਤਰੀ ਢੰਗ ਨਾਲ ਜਦੋਂ ਆਪਾਂ ਕੰਮ ਕਰਦੇ ਹਾਂ ਤੇ ਉਹਦੇ 'ਚ ਕਈ ਕੁਝ ਹੁੰਦਾ ਹੈਗਾ, ਉਹਦੇ 'ਚ ਕੋਈ ਮੰਦੀ ਭਾਵਨਾ ਵਾਲੀ ਗੱਲ ਨਹੀਂ ਹੈ। ਪਾਰਟੀ ਸੋਚ ਸਮਝ ਕੇ ਕੰਮ ਕਰਦੀ ਜਿਹੜਾ ਵੀ ਕਰਦੀ ਹੈ।
ਖੈਰ ਹੁਣ ਆਪਾਂ ਹੁਸ਼ਿਆਰਪੁਰ ਲੋਕ ਸਭਾ ਹਲਕੇ ਦੀ ਗੱਲ ਕਰੀਏ, ਪੰਜਾਬ ਦੀ ਸਿਆਸਤ ਦੀ ਗੱਲ ਕਰੀਏ ਤਾਂ ਰਣਜੀਤ ਕੁਮਾਰ ਹੁਣ ਕੀ ਵਿਜ਼ਨ ਲੈ ਕੇ ਜਾਂ ਕੀ ਏਜੰਡਾ ਲੈ ਕੇ ਆਮ ਲੋਕਾਂ ਦੇ ਵਿੱਚ ਜਾਣਗੇ?
ਦੇਖੋ, ਪਹਿਲੀ ਗੱਲ ਤਾਂ ਇਹ ਹੈਗੀ ਇਸ ਵਕਤ ਦੇਸ਼ ਦੇ ਵਿੱਚ 3-4 ਸਮੱਸਿਆਵਾਂ ਬਹੁਤ ਭਾਰੀਆਂ ਹੈ। ਸੰਵਿਧਾਨ ਦੀ ਰੱਖਿਆ, ਲੋਕਤੰਤਰ ਦੀ ਰੱਖਿਆ ਔਰ ਸੈਕੂਲਰਿਜ਼ਮ ਜੋ ਸਾਡੇ ਗੁਰੂਆਂ ਦਾ ਸੰਦੇਸ਼ ਹੈ, ਸਾਂਝੀਵਾਲਤਾ ਦਾ ਸੰਦੇਸ਼ ਹੈ, ਭਰਾਤਰੀਵਾਦ ਦਾ ਜੋ ਸੰਦੇਸ਼ ਹੈ, ਇਹਨਾਂ ਤਿੰਨਾਂ ਚੀਜ਼ਾਂ ਨੂੰ ਸਾਂਭਣਾ ਬਹੁਤ ਜ਼ਰੂਰੀ ਹੈ। ਜੇ ਤਿੰਨੋਂ ਚੀਜ਼ਾਂ ਬਣੀਆਂ ਰਹਿਣਗੀਆਂ ਤਾਂ ਹੀ ਦੇਸ਼ ਬਣਿਆ ਰਹੇਗਾ। ਅਗਲੀ ਸਮੱਸਿਆ ਸਾਡੇ ਕੋਲ ਬਹੁਤ ਵੱਡੀ ਹੈ, ਬੇਰੁਜ਼ਗਾਰੀ ਦੀ ਹੈ। ਨੌਜਵਾਨ ਬੇਰੁਜ਼ਗਾਰ ਆ। ਦੇਖੋ, ਸਾਡੇ ਪੰਜਾਬ ਦੇ ਵਿੱਚ ਸਾਡੇ ਬਜ਼ੁਰਗਾਂ ਨੇ ਅੰਗਰੇਜ਼ਾਂ ਨਾਲ ਲੜਾਈਆਂ ਕੀਤੀਆਂ, ਉਹਨਾਂ ਦੀਆਂ ਲਾਠੀਆਂ ਝੱਲੀਆਂ, ਉਹਨਾਂ ਦੀਆਂ ਗੋਲੀਆਂ ਝੱਲੀਆਂ, ਫਾਂਸੀਆਂ ਦੇ ਚੜ੍ਹੇ ਤੇ ਅੰਗਰੇਜ਼ ਇੱਥੋਂ ਭਜਾਏ। ਉਹਨਾਂ ਦੇ ਅੱਜ ਦੋਹਤੇ ਪੋਤੇ ਉਹਨਾਂ ਅੰਗਰੇਜ਼ਾਂ ਦੇ ਘਰਾਂ 'ਚ ਜਾ ਕੇ ਕੰਮ ਕਰਨ ਨੂੰ ਮਜਬੂਰ ਹੈ। ਇਹ ਪੰਜਾਬ ਦੇ 70 ਸਾਲ ਦੇ ਜਿਹੜੇ ਰਾਜੇ ਸੀਗੇ ਜਿਨ੍ਹਾਂ ਨੇ ਇੱਥੇ ਰਾਜ ਕੀਤਾ, ਇਹ ਸਾਰਾ ਕਸੂਰ ਉਹਨਾਂ ਲੋਕਾਂ ਦਾ ਹੈ। ਔਰ ਤੀਜੀ ਗੱਲ ਜਿਹੜੀ ਸਭ ਤੋਂ ਵੱਡੀ ਇੰਪੋਰਟੈਂਟ ਹੈਗੀ ਆ, ਅੱਜ ਕੱਲ੍ਹ ਤਾਂ ਦੇਖੋ ਤੁਸੀਂ ਜਿੰਨੇ ਵੀ ਕਾਂਗਰਸ ਨੇ 70 ਸਾਲ ਰਾਜ ਕੀਤਾ, BJP ਨੇ ਕੀਤਾ, ਅਕਾਲੀਆਂ ਨੇ ਨਾਲ ਰਾਜ ਕੀਤਾ, ਹੁਣ ਆਮ ਆਦਮੀ ਪਾਰਟੀ 2 ਸਾਲ ਤੋਂ ਬੈਠੀ ਹੈ। ਹੁਣ 70 ਸਾਲਾਂ ਦੇ ਵਿੱਚ ਪੰਜਾਬ ਦੇ ਵਿੱਚ ਜੇ ਬੇਰੁਜ਼ਗਾਰੀ ਪੈਦਾ ਹੋਈ ਹੈ, ਅੱਜ ਨਸ਼ਾਖੋਰੀ ਜੇ ਵਧਿਆ ਬਹੁਤ ਜ਼ਿਆਦਾ, ਅੱਜ ਗੈਂਗਸਟਰਵਾਦ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ, ਕਿਸਾਨੀ ਖਤਰੇ ਦੇ ਵਿੱਚ ਆ, ਮਜ਼ਦੂਰ ਵਰਗ ਖਤਰੇ 'ਚ ਆ, ਕੱਚੇ ਮੁਲਾਜ਼ਮ ਆ, ਪੱਕੇ ਮੁਲਾਜ਼ਮ ਨਹੀਂ, ਪੈਨਸ਼ਨ ਲਈ ਉਹ ਸੰਘਰਸ਼ ਕਰ ਰਹੇ ਆ। ਤੇ ਇਹ ਸਾਰੇ ਮੁੱਦੇ ਜਿਹੜੇ ਕ੍ਰੀਏਟ ਕੀਤੇ ਆ ਇਹਨਾਂ ਚਾਰਾਂ ਪਾਰਟੀਆਂ ਨੇ ਕ੍ਰੀਏਟ ਕੀਤੇ ਹੋਏ ਆ। ਤੋ ਇਸ ਕਰਕੇ ਅਸੀਂ ਚਾਹੁੰਦੇ ਆ ਵੀ ਜਿਹੜੇ ਜੇ ਬਦਲਾਵ ਕਰਨਾ ਲੋਕਾਂ ਨੇ ਤੇ ਲੋਕਾਂ ਨੂੰ ਬਦਲਾਵ ਇੱਦਾਂ ਹੋਏਗਾ ਕਿ ਇਹ ਨਹੀਂ ਕਿ ਹਰ ਵਾਰੀ ਉਹੀ ਬਟਨ ਦਬਾ ਦਿਓ, ਬਟਨ ਬਦਲਣਾ ਪਏਗਾ।
ਪਰ ਬਹੁਤ ਇਸ ਗੱਲ ਨੂੰ ਲੈ ਕੇ ਵੀ ਪ੍ਰਚਾਰਿਆ ਜਾ ਰਿਹਾ ਕਿ ਜੇਕਰ ਕੇਂਦਰ ਦੀ NDA ਸਰਕਾਰ ਦੀ ਹੈਟ੍ਰਿਕ ਹੁੰਦੀ ਆ, ਭਾਵ ਕਿ ਜੇ ਨਰਿੰਦਰ ਮੋਦੀ ਦੁਬਾਰਾ ਤੋਂ ਪ੍ਰਧਾਨ ਮੰਤਰੀ, ਤੀਜੀ ਵਾਰ ਦੇਸ਼ ਦੇ ਪ੍ਰਧਾਨ ਮੰਤਰੀ ਬਣਦੇ ਨੇ ਤਾਂ ਤਾਨਾਸ਼ਾਹੀ ਰਵੱਈਆ ਜਿਹੜਾ ਕੇਂਦਰ ਸਰਕਾਰ ਵੱਲੋਂ ਅਪਣਾਇਆ ਜਾਵੇਗਾ। ਇਸ ਗੱਲ ਨੂੰ ਲੈ ਕੇ ਕਿਉਂ ਇੰਨਾ ਜ਼ਿਆਦਾ ਪ੍ਰਚਾਰਿਆ ਜਾ ਰਿਹਾ ਜੀ?
ਦੇਖੋ, ਪੋਲੀਟੀਕਲ ਪਾਰਟੀਆਂ ਆਪਣੇ ਆਪਣੇ ਤਰੀਕੇ ਨਾਲ ਕਰਦੀਆਂ, ਪ੍ਰਚਾਰ ਕਰਦੀਆਂ, ਉਹਦੇ 'ਚ ਕਈ ਵਾਰੀ ਪ੍ਰਚਾਰ ਝੂਠਾ ਵੀ ਹੁੰਦਾ, ਸੱਚਾ ਵੀ ਹੁੰਦਾ। ਦੂਜੀ ਗੱਲ, ਜੇ ਮਾਨਯੋਗ ਨਰਿੰਦਰ ਮੋਦੀ ਜੀ ਤੀਜੀ ਵਾਰੀ ਪ੍ਰਧਾਨ ਬਣ, ਸਪੋਜ਼ ਕਰੋ ਬਣ ਵੀ ਜਾਂਦੇ, ਤੇ ਲੋਕਤੰਤਰੀ ਵਿਵਸਥਾ ਦੇ ਵਿੱਚ ਕੋਈ ਅਜੂਬਾ ਨਹੀਂ ਹੋਏਗਾ। ਪਹਿਲਾਂ ਵੀ ਬਹੁਤ ਸਾਰੀਆਂ ਸਰਕਾਰਾਂ ਤਿੰਨ ਤਿੰਨ ਵਾਰੀ, ਚਾਰ ਚਾਰ ਵਾਰ ਬਣਦੀਆਂ ਰਹੀਆਂ। ਕਾਂਗਰਸ ਨੇ ਕਈ ਵਾਰੀ ਸਰਕਾਰ ਬਣਾਈ ਹੈ, ਸਾਡੀ ਸਰਕਾਰ ਚਾਰ ਵਾਰੀ ਯੂਪੀ 'ਚ ਬਣੀ ਹੈ। ਤੋ ਆਪਾਂ ਇਸ ਗੱਲ ਦੀ ਕੋਈ ਬੰਦਿਸ਼ ਨਹੀਂ ਲਾ ਸਕਦੇ। ਆਪਾਂ ਤਾਂ ਇਸ ਗੱਲ ਦਾ ਕਰ ਸਕਦੇ ਹਾਂ ਵੀ ਉਸ ਪਾਰਟੀ ਦੀਆਂ ਨੀਤੀਆਂ ਗਲਤ ਹੈ। ਅਸੀਂ ਬੀਜੇਪੀ ਦੀਆਂ ਨੀਤੀਆਂ ਨੂੰ ਗਲਤ ਕਹਿੰਦੇ ਹਾਂ ਵੀ ਅਡਾਨੀ ਅੰਬਾਨੀ ਫਾਇਦਾ ਲੈਂਦੇ ਆ, ਗਰੀਬ ਬੰਦਾ ਫਾਇਦਾ ਨਹੀਂ ਲੈਂਦਾ ਹੈਗਾ, ਤੇ ਸਾਡਾ ਝਗੜਾ ਉੱਥੇ ਤੱਕ ਹੈ। ਬਾਕੀ ਨਿੱਜੀ ਤੌਰ ਤੇ ਸਾਡੀ ਕਿਸੇ ਨਾਲ ਵੀ ਕੋਈ ਦੁਸ਼ਮਣੀ ਨਹੀਂ ਹੈਗੀ।
ਅੱਛਾ, ਹੁਸ਼ਿਆਰਪੁਰ ਦੇ ਵਿੱਚ ਬਦਲਾਅ ਕਿੰਨਾ ਕੁ ਤੁਸੀਂ ਵੇਖਦੇ ਹੋ ਆਇਆ 2 ਸਾਲਾਂ ਦੇ ਵਿੱਚ?
ਹੁਸ਼ਿਆਰਪੁਰ 'ਚ ਬਦਲਾਅ ਤੁਹਾਡੇ ਸਾਹਮਣੇ ਆ, ਤੁਸੀਂ ਪੱਤਰਕਾਰ ਆ। ਤਹਿਸੀਲ 'ਚ ਭ੍ਰਿਸ਼ਟਾਚਾਰ ਬੰਦ ਹੋ ਗਿਆ, ਸਿਵਲ ਹਸਪੀਟਲ ਡਾਕਟਰ ਪੂਰੇ ਹੈਗੇ ਆ, ਦਵਾਈਆਂ ਉੱਥੇ ਮਿਲਦੀਆਂ ਪਈਆਂ। ਸ਼ਹਿਰ ਦੇ ਟ੍ਰੈਫਿਕ ਦਾ ਹਾਲ ਦੇਖੋ, ਆ ਚੋਅ ਦੇ ਕੰਢੇ ਜਾਓ ਤੁਸੀਂ ਲੰਘ ਨਹੀਂ ਸਕਦੇ, ਬਦਬੂ ਨਾਲ ਬੁਰਾ ਹਾਲ ਹੈ।
ਤੇ ਇਕੋ ਪਾਰਕ ਵੀ ਹੈ।
ਹਾਂਜੀ,
ਇਕੋ ਪਾਰਕ ਵੀ ਬਣਾਈ ਹੋਈ ਮੰਤਰੀ ਸਾਹਿਬ।
ਕਾਗਜ਼ਾਂ ਤੇ ਸੜਕਾਂ ਬਣ ਜਾਂਦੀਆਂ ਜੀ, ਇਹਦੇ ਕੀ ਕੀਤਾ ਜਾ ਸਕਦਾ ਨਾ, ਤੁਸੀਂ ਖੁਦ ਸਮਝਦਾਰ ਹੋ। ਦੇਖੋ, ਬਦਲਾਵ ਦੇ ਨਾਮ ਤੇ ਪੰਜਾਬ ਦੇ ਲੋਕਾਂ ਨੇ ਇੱਕ ਬੜੀ ਉਮੀਦ ਦੇ ਨਾਲ ਆਮ ਆਦਮੀ, ਅਸੀਂ ਵੀ ਲੜੇ ਇਲੈਕਸ਼ਨ 22 ਦੇ ਵਿੱਚ, ਲੇਕਿਨ ਲੋਕਾਂ ਨੂੰ ਇੱਕ ਇਹਨਾਂ ਨੇ ਇੱਦਾਂ ਦਾ ਇੱਕ ਬੁਣਿਆ, ਜਿਹੜਾ ਚਾਰ ਠੱਗ ਮਿਲ ਕੇ ਸਾਬਤ ਕਰ ਦਿੰਦੇ ਵੀ ਇਹ ਮੇਮਣਾ ਨਹੀਂ, ਇਹ ਸਲੇਡਾ ਆ, ਤੇ ਉਹ ਬੰਦੇ ਨੂੰ ਲੁੱਟ ਲੈਂਦੇ ਆ। ਇਹਨਾਂ ਨੇ ਪੰਜਾਬ ਦੇ ਲੋਕਾਂ ਨੂੰ ਇੱਦਾਂ ਭੰਬਲ ਭੂਸੇ 'ਚ ਪਾਇਆ ਵੀ ਅਸੀਂ ਬਦਲਾਵ ਕਰਾਂਗੇ, ਅਸੀਂ ਭ੍ਰਿਸ਼ਟਾਚਾਰ ਖਤਮ ਕਰਾਂਗੇ, ਅਸੀਂ ਨਸ਼ੇ ਖਤਮ ਕਰਾਂਗੇ, ਅਸੀਂ ਗੈਂਗਸਟਰਵਾਦ ਖਤਮ ਕਰਾਂਗੇ, ਰੇਤਾ ਦੀ ਸਮਗਲਿੰਗ ਬੰਦ ਕਰਾਂਗੇ। ਹੁਣ ਤੁਸੀਂ ਦੱਸੋ ਦਿਲ ਤੇ ਹੱਥ ਰੱਖ ਕੇ ਵੀ ਇਹ ਸਾਰੀਆਂ ਚੀਜ਼ਾਂ ਬੰਦ ਹੋ ਗਈਆਂ? ਮੈਂ ਝੂਠ ਕਹਿ ਰਿਹਾ?
ਚਲੋ, ਰਣਜੀਤ ਕੁਮਾਰ ਜੇਕਰ ਜਾਂਦੇ ਆ, ਲੋਕ ਫਤਵਾ ਦਿੰਦੇ ਨੇ, ਤਾਂ ਸੰਸਦ ਦੇ ਵਿੱਚ ਜਾ ਕੇ ਆਵਾਜ਼ ਚੁੱਕਣਗੇ ਫਿਰ ਇਹ?
ਦੇਖੋ, ਗੱਲ ਪਤਾ ਕੀ ਹੈ, ਐਮਪੀ ਦਾ ਕੰਮ ਔਰ ਐਮਐਲਏ ਦੇ ਕੰਮ ਦੇ ਵਿੱਚ ਬਹੁਤ ਫਰਕ ਹੈ। ਐਮਐਲਏ ਨੇ ਲੋਕਲ ਦੇਖਣਾ, ਐਮਪੀ ਨੇ ਕੰਮ ਜੋ ਰਾਸ਼ਟਰ ਦੇ ਸੰਦਰਭ ਵਿੱਚ ਸੰਵਿਧਾਨ ਦੇ ਮੁਤਾਬਕ ਨਿਆਂ ਸੰਗਤ ਜੋ ਕਾਨੂੰਨ ਪਾਲਿਸੀਆਂ ਬਣਨੀਆਂ, ਐਮਪੀ ਨੇ ਉਹਨਾਂ ਪਾਲਿਸੀ ਦੇ ਉੱਪਰ ਕੰਮ ਕਰਨਾ, ਪਾਰਲੀਮੈਂਟ 'ਚ ਕੰਮ ਕਰਨਾ। ਮੇਰੀ ਇੱਛਾ ਇਹ ਹੈਗੀ ਹੈ ਪੰਜਾਬ, ਪੰਜਾਬੀ ਔਰ ਪੰਜਾਬੀਅਤ ਦੀ ਰੱਖਿਆ ਦੇ ਲਈ ਹੱਕ, ਸੱਚ ਔਰ ਇਨਸਾਫ ਦੀ ਜਿਹੜੀ ਗੱਲ ਹੈ, ਜੋ ਬਾਬਾ ਸਾਹਿਬ ਨੇ ਕਹੀ ਸਾਡੇ, ਜੋ ਸਾਡੇ ਰਹਿਬਰ ਸਾਹਿਬ ਕਾਸ਼ੀ ਰਾਮ ਨੇ ਕਹੀ ਹੈ ਵੀ ਜੋ ਜ਼ਮੀਨ, ਜਿੱਦਾਂ ਜ਼ਮੀਨ ਸਰਕਾਰ ਦੀ ਜੇ ਜ਼ਮੀਨ ਹੈ ਤੇ ਉਹ ਗਰੀਬਾਂ 'ਚ ਵੰਡੀ ਜਾਵੇ, ਲੈਂਡ ਰਿਫਾਰਮ ਕੀਤੇ ਜਾਣ, ਇੰਡਸਟਰੀ ਦੇ ਵਿੱਚ ਸਾਡੇ ਲੋਕਾਂ ਦਾ ਹਿੱਸਾ ਹੋਵੇ। ਅਸੀਂ ਇਹ ਨਹੀਂ ਕਹਿੰਦੇ ਕਿਸੇ ਦਾ ਹੱਕ ਮਾਰਿਆ ਜਾਵੇ।
ਗੱਲ ਉਹੀ ਹੈ ਨਾ, ਚਾਹੇ ਆਪਾਂ ਇੰਡਸਟਰੀ ਦੀ ਗੱਲ ਕਰੀਏ, ਚਾਹੇ ਆਪਾਂ ਐਜੂਕੇਸ਼ਨ ਡਿਵੈਲਪਮੈਂਟ ਦੀ ਗੱਲ ਕਰੀਏ, ਆਪਾਂ ਮੈਡੀਕਲ ਕਾਲਜ ਦੀ ਗੱਲ ਕਰੀਏ, ਸੋਮ ਪ੍ਰਕਾਸ਼ ਕੇਂਦਰੀ ਰਾਜ ਮੰਤਰੀ ਨੇ, ਨਰਿੰਦਰ ਮੋਦੀ ਦੀ ਕੈਬਨਿਟ ਦੇ ਵਿੱਚ ਉਹ ਮੌਜੂਦ ਨੇ, ਇੰਡਸਟਰੀ ਮਿਨਿਸਟਰ ਨੇ, ਸੁੱਖ ਨਾਲ ਅਹੁਦਾ ਵੀ ਵਧੀਆ ਮਿਲਿਆ ਹੋਇਆ, ਅੱਜ ਤੱਕ ਇੰਡਸਟਰੀ ਨਹੀਂ ਕੋਈ ਲਿਆ ਸਕੇ। ਦੂਸਰੇ ਸੈਕੰਡਲੀ ਆਪਾਂ ਐਜੂਕੇਸ਼ਨ ਸੈਕਟਰ ਦੀ ਗੱਲ ਕਰ ਲਈਏ, ਅੱਜ ਵੀ ਇਨਫਰਾਸਟ੍ਰਕਚਰ ਉੱਦਾਂ ਦਾ ਹੀ ਹੈ ਪੰਜਾਬ ਦੇ ਵਿੱਚ। ਆਪਾਂ ਹੁਸ਼ਿਆਰਪੁਰ ਦੀ, ਮਾਫੀ ਚਾਹੁੰਦਾ, ਗੱਲ ਕਰੀਏ, ਤੀਸਰੇ ਨੰਬਰ ਤੇ ਮੈਡੀਕਲ ਕਾਲਜ। ਮੈਡੀਕਲ ਕਾਲਜ ਨੂੰ ਲੈ ਕੇ ਮੈਨੂੰ ਲੱਗਦਾ 5-7 ਵਾਰੀ ਨੀਂਹ ਪੱਥਰ ਰੱਖ ਦਿੱਤਾ ਹੋਇਆ, ਤਾਂ ਜਲੂਸ ਕੱਢ ਕੇ ਰੱਖ ਦਿੱਤਾ ਹੋਇਆ ਰਣਜੀਤ ਜੀ ਉਹਨਾਂ ਨੇ।
ਦੇਖੋ, ਗੱਲ ਸੁਣੋ, ਇਸ ਵੇਲੇ ਐਜੂਕੇਸ਼ਨ ਦਾ ਤਾਂ ਦੇਸ਼ ਦਾ ਇਹਨਾਂ ਨੇ ਪੋਲੀਟੀਕਲ ਪਾਰਟੀਆਂ ਜਿਹੜੀਆਂ ਰਾਜ ਕਰ ਰਹੀਆਂ ਨੇ, ਭੱਠਾ ਬਿਠਾਤਾ। ਮੈਂ ਜਿਹੜੀ ਲਾਅ ਕੀਤੀ 3 ਸਾਲ ਦੇ ਵਿੱਚ ਮੇਰੀ 5 ਤੋਂ 7 ਹਜ਼ਾਰ ਰੁਪਏ ਫੀਸ ਲੱਗੀ ਸੀ।
ਅੱਜ ਇੱਕ ਸਮੈਸਟਰ ਦੀ ਫੀਸ 48,000 ਰੁਪਇਆ। ਗਰੀਬ ਬੰਦਾ ਕਿੱਥੋਂ ਦੇਵੇ? ਕਿੱਥੋਂ ਦੇਵੇ, ਹੈ ਨਾ? ਗਰੀਬ ਬੰਦਾ ਉਹ ਫੀਸ ਕਿੱਥੋਂ ਦੇਵੇ? ਇੰਜੀਨੀਅਰਿੰਗ ਕਾਲਜਸ ਦੀ ਭਾਜੀ, ਸਾਡੇ ਜਦੋਂ ਮਾਤਾ ਪਿਤਾ ਪੜ੍ਹੇ ਆ, ਅਸੀਂ ਪੜ੍ਹੇ ਆ, 1500, 2000, 2500 ਇੱਦਾਂ ਫੀਸਾਂ ਹੁੰਦੀਆਂ ਸੀ ਔਰ ਫੀਸਾਂ ਮਾਫ ਹੁੰਦੀਆਂ ਸੀ, ਸਕਾਲਰਸ਼ਿਪ ਟਾਈਮ ਸਿਰ ਆਉਂਦੇ ਸੀ। ਅੱਜ ਉਹੀ ਫੀਸਾਂ ਜਿਹੜੀਆਂ ਹੈਗੀਆਂ, ਮੇਰੇ ਖਿਆਲ ਘੱਟੋ ਘੱਟ ਫੀਸ 48,000 ਆ ਤੇ ਮੈਕਸੀਮਮ ਦੀ ਲਿਮਿਟ ਹੀ ਕੋਈ ਨਹੀਂ ਆ। ਡਾਕਟਰੀ ਦੀ ਫੀਸ ਸਰਕਾਰੀ ਕਾਲਜਾਂ ਦੇ ਵਿੱਚ ਡਾਕਟਰੀ ਕਰਨ ਦੇ 35-40 ਲੱਖ ਰੁਪਏ ਦਾ ਖਰਚ ਬਣ ਗਿਆ ਆ। ਕਿੱਥੋਂ ਗਰੀਬ ਬੰਦਾ ਪੜ੍ਹਾ ਲੇ ਬੱਚੇ ਨੂੰ? ਫਿਰ ਗਰੀਬ ਬੱਚੇ ਕੀ ਕਰਦੇ ਪਏ? ਪੋਸਟ ਮੈਟ੍ਰਿਕ ਸਕਾਲਰਸ਼ਿਪ ਤੇ ਕਾਲਜ ਖੁੱਲ੍ਹ ਗਿਆ। ਉਹ ਸਾਰੇ ਕਾਲਜ ਜਿਹੜੇ ਆ ਉਹ ਵਪਾਰੀਆਂ ਦੇ ਆ ਜਾਂ ਪੋਲੀਟੀਕਲ ਲੀਡਰਾਂ ਦੇ ਆ। ਉਹਨਾਂ ਕਾਲਜਾਂ ਦੇ ਵਿੱਚ ਘਪਲੇਬਾਜ਼ੀ ਹੁੰਦੀ ਆ।
ਪਰ ਸਰਕਾਰ ਉਹ ਵੀ ਨਹੀਂ ਫੰਡ ਜਾਰੀ ਕਰਦੀ। ਬਹੁਤ ਵਾਰ ਹੁਸ਼ਿਆਰਪੁਰ ਡੀਸੀ ਦਫ਼ਤਰ ਦੇ ਬਾਹਰ ਵੀ ਪ੍ਰੋਟੈਸਟ ਹੋਏ ਨੇ, ਪੰਜਾਬ ਪੱਧਰ ਤੇ ਪ੍ਰੋਟੈਸਟ ਵੀ ਹੋਏ ਨੇ, ਕਈ ਵਿਦਿਆਰਥੀਆਂ ਦੇ ਜਿਹੜੇ ਉਹ ਵਿਆਹ ਤੱਕ ਹੋ ਚੁੱਕੇ ਨੇ, ਅੱਗੇ ਨਿਆਣੇ ਤੱਕ ਸਕੂਲਾਂ ਦੇ ਵਿੱਚ ਜਾਣ ਲੱਗ ਗਏ ਨੇ, ਉਹਨਾਂ ਨੂੰ ਸਰਟੀਫਿਕੇਟ ਨਹੀਂ ਇਸ਼ੂ ਹੋਏ ਜੀ ਡੀਐਮਸੀ।
ਨਹੀਂ, ਉਹ ਲੋਕਾਂ ਨੂੰ ਡਿਗਰੀਆਂ ਤੱਕ ਨਹੀਂ ਮਿਲੀਆਂ। ਮੈਂ ਗੌਰਮੈਂਟ ਕਾਲਜ ਕਈ ਵਾਰੀ ਧਰਨੇ ਲਾ ਕੇ ਬੱਚਿਆਂ ਨੂੰ ਡਿਗਰੀਆਂ ਲੈ ਕੇ ਦਿੱਤੀਆਂ ਹੈ। ਤੋ ਇਹ ਦੇਖੋ, ਇਹ ਹੈਗੀ ਆ ਜਿਹੜੀ ਕਾਣੀ ਵੰਡ ਆ ਨਾ ਸਿਸਟਮ ਦੇ ਵਿੱਚ, ਵੀ ਮੈਂ ਹੀ ਆਪਣਾ ਘਰ ਭਰ ਲਵਾਂ ਸਾਰਾ। ਪਹਿਲਾਂ ਰਾਜੇ ਰਜਵਾੜੇ ਕੈਪਟਨ ਅਮਰਿੰਦਰ ਨੇ ਮੁੱਖ ਮੰਤਰੀ ਬਣ ਕੇ ਪੂਰੇ ਆਪਣੇ ਕਰਜ਼ੇ ਲਾਹ ਲਏ, ਮਹਿਲਾਂ ਦੇ ਰੰਗ ਪੋਤ ਲਏ, ਫਾਈਵ ਸਟਾਰ ਹੋਟਲ ਬਣਾ ਲਏ। ਬਾਦਲ ਸਾਹਿਬ ਰਹੇ, ਉਹਨਾਂ ਨੇ ਪਤਾ ਨਹੀਂ ਕੀ ਕੀ ਬਣਾਇਆ, ਬੱਸਾਂ ਵੀ ਉਹਨਾਂ ਦੀਆਂ, ਮਹਿਲ ਵੀ ਉਹਨਾਂ ਦੇ, ਰਿਜ਼ੋਰਟ ਵੀ ਉਹਨਾਂ ਦੇ। ਹੁਣ ਭਗਵੰਤ ਮਾਨ ਦੀ ਸਰਕਾਰ 'ਚ ਰੇਤਾ ਵਿਕਦੀ ਪਈ ਆ ਸੋਨੇ ਦੇ ਭਾਅ, ਠੀਕ ਹੈ ਨਾ? ਜ਼ਮੀਨਾਂ ਦੀ ਉਹੀ ਕਾਲੋਨੀਆਂ ਦਾ ਉਹੀ ਸਿਸਟਮ ਚੱਲਦਾ ਪਿਆ। ਤੁਸੀਂ ਡਰੱਗ ਉੱਦਾਂ ਹੀ ਚੱਲਦੀ ਪਈ ਆ, ਗੈਂਗਸਟਰ ਉੱਦਾਂ ਹੀ ਚੱਲਦਾ ਪਿਆ, ਉਗਾਹੀਆਂ ਉੱਦਾਂ ਹੀ ਚੱਲਦੀਆਂ ਪਈਆਂ, ਥਾਣੇ ਦੀਆਂ ਬੋਲੀਆਂ ਉੱਦਾਂ ਹੀ ਹੋ ਰਹੀਆਂ। ਤੇ ਮੇਰਾ ਇਹਦੇ 'ਚ ਮੈਂ ਦੱਸਦਾ ਕਾਰਨ ਕੀ ਹੈ ਵੀ ਜਿਹੜੇ ਲੋਕ ਕਾਂਗਰਸ 'ਚ ਬੈਠੇ ਸੀ, ਜਿਹਨਾਂ ਨੇ ਪਹਿਲਾਂ ਕਾਂਗਰਸ ਰਾਜ ਕਰਕੇ ਲੁੱਟੇ, ਬੀਜੇਪੀ 'ਚ ਬੈਠੇ ਸੀ ਉਹਨਾਂ ਨੇ ਲੁੱਟਿਆ, ਅਕਾਲੀਆਂ 'ਚ ਬੈਠੇ, ਉਹੀ 56 ਐਮਐਲਏ ਜਾ ਕੇ ਆਮ ਆਦਮੀ ਪਾਰਟੀ 'ਚ ਬਣ ਗਏ। ਪਾਲਿਸੀ ਕਿੱਥੋਂ ਚੇਂਜ ਹੋ ਜਾਣੀ ਹੈ? ਇੱਕ ਤਾਂ ਕੋਈ ਨਿਰੋਲ ਸਿਧਾਂਤਵਾਦੀ ਪਾਰਟੀ ਆਵੇ ਜਿਹੜਾ ਆਪਣਾ ਕੇਡਰ ਤਿਆਰ ਕੀਤਾ ਹੋਇਆ ਸੱਤਾ 'ਤੇ ਬੈਠੇ, ਤਾਂ ਉਹ ਵਿਵਸਥਾ 'ਚ ਪਰਿਵਰਤਨ ਕਰ ਸਕਦਾ ਔਰ ਉਹ ਲੋਕ ਪਰਿਵਰਤਨ ਲਿਆ ਸਕਦੇ ਆ ਜਿਨ੍ਹਾਂ ਨੂੰ ਪਰਿਵਰਤਨ ਦੀ ਸਭ ਤੋਂ ਜ਼ਿਆਦਾ ਲੋੜ ਆ। ਪਰਿਵਰਤਨ ਦੀ ਲੋੜ ਸਾਡੇ ਗਰੀਬ ਲੋਕਾਂ ਨੂੰ ਆ। ਅਸੀਂ ਪਰਿਵਰਤਨ, ਜਗੀਰਦਾਰ ਪਰਿਵਰਤਨ ਕਿਉਂ ਲਿਆਊਗਾ? ਉਹਨੂੰ ਤਾਂ ਪਰਿਵਰਤਨ ਚਾਹੀਦਾ ਨਹੀਂ। ਉਹ ਬੰਗਲੇ 'ਚ ਬੈਠਾ, 100 ਕਿੱਲਾ ਉਹਦੇ ਕੋਲ ਜ਼ਮੀਨ ਦਾ, ਉਹਦੀ ਫੈਕਟਰੀ ਲੱਗੀ, ਉਹਦੇ ਸ਼ਰਾਬ ਦੇ ਠੇਕੇ ਆ, ਉਹਨੂੰ ਬਦਲਾਵ ਕਰਕੇ ਕੀ ਕਰਨਾ? ਬਦਲਾਵ ਤਾਂ ਤੇਰੇ ਮੇਰੇ ਗਰੀਬ ਆਦਮੀ ਨੂੰ ਚਾਹੀਦਾ ਨਾ, ਉਹਨੇ ਆਪਣੀ ਜ਼ਿੰਦਗੀ ਸੁਖਾਲੀ ਕਰਨੀ ਹੈ। ਤੇ ਮੈਂ ਇਹੀ ਲੋਕਾਂ ਨੂੰ ਅਪੀਲ ਕਰਦਾ ਵੀ 1 ਜੂਨ ਨੂੰ ਬਹੁਜਨ ਸਮਾਜ ਪਾਰਟੀ ਦੇ ਚੋਣ ਨਿਸ਼ਾਨ ਹਾਥੀ ਤੇ ਮੋਹਰ ਲਾਓ, ਬਦਲੋ। 70 ਸਾਲ ਤੋਂ ਤੁਸੀਂ ਹਰ ਪਾਰਟੀ ਦੇਖ ਚੁੱਕੇ ਆ, ਇਸ ਵਾਰ ਬਹੁਜਨ ਸਮਾਜ ਪਾਰਟੀ ਵੀ ਦੇਖ ਕੇ ਲੈ ਲਓ।
ਰਣਜੀਤ ਜੀ, 2019 ਦੀ ਆਪਾਂ ਗੱਲ ਕਰੀਏ ਤਾਂ ਉਦੋਂ ਬਸਪਾ ਵੱਲੋਂ ਆਈਏਐਸ, ਸਾਬਕਾ ਆਈਏਐਸ ਅਫਸਰ ਸੀ ਖੁਸ਼ੀ ਰਾਮ ਜੀ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ ਸੀ। ਹਾਲਾਂਕਿ ਜਿੱਤ ਨਹੀਂ ਹਾਸਲ ਹੋਈ ਸੀ, ਪਰੰਤੂ ਜੇਕਰ ਆਪਾਂ ਵੋਟ ਦੇਖੀਏ ਤਾਂ ਵੋਟ 1.25 ਲੱਖ ਤੋਂ ਵਧੇਰੇ ਦੇ ਕਰੀਬ ਉਹ ਵੋਟ ਲੈ ਕੇ ਗਏ ਸੀ।
ਹਾਂਜੀ। ਦੇਖੋ, ਖੁਸ਼ੀ ਰਾਮ ਜੀ ਸਾਡੇ ਬੜੇ ਹੀ ਸਤਿਕਾਰਯੋਗ ਸਾਡੇ ਸੀਨੀਅਰ ਸਾਥੀ ਸਨ। ਅੱਜ ਕੱਲ੍ਹ ਉਹਨਾਂ ਦੀ ਉਮਰ ਜ਼ਿਆਦਾ ਹੋ ਗਈ, ਇਸ ਕਰਕੇ ਉਹ ਘਰੋਂ ਨਹੀਂ ਨਿਕਲਦੇ ਹੈਗੇ, ਉੱਥੇ ਦਿੱਲੀ ਚੰਡੀਗੜ੍ਹ ਹੀ ਸੈਟਲ ਹੈਗੇ ਆ। ਉਹ ਬਹੁਤ ਵਿਦਵਾਨ ਸਾਥੀ ਸੀ ਔਰ ਉਹਨਾਂ ਨੇ ਬੜੀ ਮਿਹਨਤ ਨਾਲ ਇੱਥੇ ਇਲੈਕਸ਼ਨ ਲੜਿਆ, ਸਾਰੇ ਕੇਡਰ ਨੂੰ ਨਾਲ ਲੈ ਕੇ ਗਏ ਔਰ ਬੜਾ ਵਧੀਆ ਤਰੀਕੇ ਨਾਲ ਇਲੈਕਸ਼ਨ ਲੜਿਆ। ਲੇਕਿਨ ਹੁੰਦਾ ਕੀ ਹੈ ਕਿ ਦੇਖੋ, ਜਿਨ੍ਹਾਂ ਜਿਨ੍ਹਾਂ ਪਾਰਟੀਆਂ ਕੋਲ, ਜਿਨ੍ਹਾਂ ਲੀਡਰਾਂ ਦੇ ਥੱਲੇ ਮਾਈਨਿੰਗ ਦੇ ਕੰਮ ਹੈਗਾ, ਉਹਨਾਂ ਕੋਲ ਮਾਈਨਿੰਗ ਦਾ ਪੈਸਾ, 2 ਨੰਬਰ ਦਾ ਪੈਸਾ, ਕਰਪਸ਼ਨ ਦਾ ਪੈਸਾ, ਗੈਂਗਸਟਰਵਾਦ ਹੈਗਾ ਆ, ਜਾਂ ਜਿਹੜੇ ਮੀਡੀਆ, ਜਿਹੜੇ ਸਰਕਾਰ ਪੱਖੀ ਮੀਡੀਆ ਹੈਗੇ ਆ, ਉਹ ਜਿਹੜੇ ਲੋਕ ਆ ਉਹ ਸਾਰੇ ਰਲ ਮਿਲ ਕੇ ਵੋਟਰ ਨੂੰ ਭੰਬਲ ਭੂਸੇ 'ਚ ਪਾ ਲੈਂਦੇ ਆ। ਪੈਸੇ ਦਾ ਲਾਲਚ ਵੀ ਚੱਲਦਾ, ਸ਼ਰਾਬਾਂ ਵੀ ਚੱਲਦੀਆਂ, ਨਸ਼ੇ ਵੀ ਚੱਲਦੇ ਆ, ਡਰਾਵੇ ਵੀ ਚੱਲਦੇ ਆ, ਬਹੁਤ ਕੁਝ ਚੱਲਦਾ। ਤੇ ਉਹਦੇ 'ਚ ਕਈ ਵਾਰੀ ਭੋਲਾ ਭਾਲਾ ਜਿਹੜਾ ਵੋਟਰ ਆ ਉਹ ਬਹਿਕ ਜਾਂਦਾ। ਹੁਣ ਜਿੱਦਾਂ ਡਾਕਟਰ ਰਾਜ ਕੁਮਾਰ ਨੇ ਚੱਬੇਵਾਲ ਦੇ ਵਿੱਚ ਰਸੀਦਾਂ ਕੱਟਤੀਆਂ, ਚੈੱਕ ਕੱਟਤੇ ਲੋਕਾਂ ਦੇ, ਵੋਟਾਂ ਲੈ ਗਏ, MLA ਬਣ ਗਏ। ਐਦਾਂ ਹੀ ਆਮ ਆਦਮੀ ਪਾਰਟੀ ਨੇ ਪਿੰਡਾਂ ਦੇ ਵਿੱਚ ਲੋਕਾਂ ਦੀਆਂ ਰਸੀਦਾਂ ਕੱਟ ਦਿੱਤੀਆਂ ਵੀ ਤੁਹਾਨੂੰ ਮੈਂ 1000 ਰੁਪਇਆ ਮਹੀਨੇ ਦਾ ਬੀਬੀਆਂ ਨੂੰ ਦਊਂਗਾ, ਜਿੰਨੀਆਂ ਘਰ 'ਚ ਬੀਬੀਆਂ ਹੈਗੀਆਂ, ਤੇ ਕਿਸੇ ਨੂੰ ਮਿਲਿਆ? ਤੇ ਜਿਹੜਾ ਚੱਬੇਵਾਲ ਰਾਜਕੁਮਾਰ ਨੇ ਕੀਤਾ, ਚੈੱਕ ਕੱਟੇ ਸੀ, ਉਹ ਮਿਲੇ ਕਿਸੇ ਨੂੰ ਪੈਸੇ? ਉਹਨਾਂ ਪਰਚਿਆਂ ਤੋਂ ਡਰਦੇ ਅੱਜ ਉਹ ਜਨਾਬ ਆਮ ਆਦਮੀ ਪਾਰਟੀ 'ਚ ਬੈਠੇ ਆ।
ਤੁਹਾਨੂੰ ਕਿੰਨਾ ਕੁ ਹੁੰਗਾਰਾ ਮਿਲ ਰਿਹਾ? ਤੁਸੀਂ ਪਿੰਡਾਂ ਦੇ ਵਿੱਚ ਵੀ ਹੁਣ ਵਿਚਰ ਰਹੇ ਹੋ।
ਗਰੀਬ ਸਮਾਜ ਸਾਡੇ ਨਾਲ ਆ, ਬਹੁਜਨ ਸਮਾਜ ਸਾਡੇ ਨਾਲ ਆ, ਸਾਡੇ ਨਾਲ ਧਨਾਢ ਨਹੀਂ ਹੈਗੇ। ਸਾਡੇ ਕੋਲ ਧਨ ਦੌਲਤ ਇੰਡਸਟਰੀ ਵਾਲੇ ਲੋਕ ਸਾਡੇ ਨਾਲ ਨਹੀਂ ਹੈਗੇ, ਸਾਡਾ ਗਰੀਬ ਸਮਾਜ ਹੈਗਾ, ਸਾਡਾ ਕੇਡਰ ਸਾਡੇ ਨਾਲ ਹੈਗਾ। ਔਰ ਸਾਡੇ ਮਾਨਯੋਗ ਸਰਦਾਰ ਜਸਬੀਰ ਸਿੰਘ ਗੜ੍ਹੀ ਸਾਹਿਬ ਦੀਆਂ ਜੋ ਉਹਨਾਂ ਦੀ ਕੱਦ ਆ, ਕਿਰਦਾਰ ਹੈ, ਜੋ ਉਹਨਾਂ ਦਾ ਵਿਵਹਾਰ ਹੈ, ਲੋਕ ਉਹਨਾਂ ਨੂੰ ਦੇਖਦੇ ਆ ਵੀ ਕਿੱਦਾਂ ਕਿੱਦਾਂ ਸਮਾਜ ਦੇ ਮੁੱਦਿਆਂ ਲਈ ਉਹ ਲੜ ਰਹੇ ਆ। ਸਾਡੀ ਭੈਣ ਮਾਇਆਵਤੀ ਜੀ ਨੂੰ ਲੋਕ ਦੇਖਦੇ ਆ ਕਿੱਦਾਂ ਉਹ ਗਰੀਬਾਂ ਦੇ ਹੱਕ ਦੇ ਵਿੱਚ ਖੜ੍ਹਦੇ ਆ, ਤੇ ਅਸੀਂ ਵੀ ਉਹਨਾਂ ਤੋਂ ਸਿੱਖ ਕੇ ਅਸੀਂ ਵੀ ਸਮਾਜ 'ਚ ਕੰਮ ਕਰਦੇ ਆ। ਮੇਰੀ ਲੋਕ ਸਭਾ ਹਲਕੇ ਦੀ ਜਿਹੜੀ ਸਾਰੀ ਟੀਮ ਆ, ਸਾਡੀ ਬੜੀ ਮਿਹਨਤੀ ਟੀਮ ਹੈ ਔਰ ਉਦੋਂ ਤੋਂ ਹੀ ਉਹ ਜੁਟੀ ਹੋਈ ਹੈ ਜ਼ਮੀਨ ਦੇ ਉੱਪਰ।
ਅੱਛਾ, ਹਰ ਇੱਕ ਪਾਰਟੀ ਦੇ ਵਿੱਚ ਗੁੱਟਬੰਦੀ ਰਣਜੀਤ ਜੀ ਹੁੰਦੀ ਹੈ, ਸੁਭਾਵਿਕ ਗੱਲ ਹੈ ਇਹ, ਜਦੋਂ ਸਿਆਸਤ ਹੁੰਦੀ ਹੈ ਤਾਂ ਗੁੱਟਬੰਦੀਆਂ ਵੀ ਪੈਦਾ ਹੋ ਜਾਂਦੀਆਂ ਨੇ। ਬਸਪਾ ਦਾ ਵੀ ਇੱਕ ਪੁਰਾਣਾ ਕੇਡਰ ਹੈ, ਨਾਰਾਜ਼ ਚੱਲ ਰਿਹਾ ਪਿਛਲੇ ਬਹੁਤ ਸਾਲਾਂ ਤੋਂ, ਕਾਫੀ ਸਮੇਂ ਤੋਂ ਹੈ, ਉਹਨਾਂ ਨੂੰ ਮਨਾਉਣ ਦੀ ਵੀ ਜਦੋਜਹਿਦ ਕੀਤੀ ਜਾਵੇਗੀ?
ਨਹੀਂ, ਦੇਖੋ ਪਤਾ ਕੀ ਹੁੰਦਾ, ਇੱਕ ਪਰਿਵਾਰ ਹੈ, ਪਰਿਵਾਰ 'ਚ ਕਈ ਛੋਟੀਆਂ ਮੋਟੀਆਂ ਗੱਲਾਂ ਹੋ ਜਾਂਦੀਆਂ, ਕੋਈ ਰੁੱਸ ਜਾਂਦਾ ਤੇ ਮੇਰੇ ਮਨ 'ਚ ਵੀ ਕੋਈ ਗੱਲ ਹੋ ਸਕਦੀ ਹੈ, ਤੁਹਾਡੇ ਮਨ 'ਚ ਵੀ ਹੋ ਸਕਦੀ ਹੈ। ਉਹ ਸਮੇਂ ਪਾ ਕੇ ਉਹ ਚੀਜ਼ਾਂ ਸਾਰੀਆਂ ਜਿਹੜੀਆਂ ਹੋ ਜਾਂਦੀਆਂ ਹੁੰਦੀਆਂ ਸੈੱਟ। ਕੋਈ ਐਡੀ ਕੋਈ ਸੀਰੀਅਸ ਗੱਲ ਨਹੀਂ ਹੈਗੀ ਕਿ ਪਾਰਟੀ ਅਲਟੀਮੇਟਲੀ ਸਾਰੇ ਵਰਕਰ ਅਨੁਸ਼ਾਸਨ 'ਚ ਹੀ ਰਹਿ ਕੇ ਚੱਲਦੇ ਆ। ਜਿੱਦਾਂ ਹੁਣ ਆਹ ਟਿਕਟ ਦਾ ਵੀ ਜਦੋਂ ਰਕੇਸ਼ ਉਹਨਾਂ ਦਾ ਸੀਗਾ ਤਾਂ ਜਿਹੜੇ ਸਾਡੇ ਪ੍ਰਭਾਰੀ ਸਾਹਿਬ ਹੈਗੇ ਆ, ਸਹਿ ਪ੍ਰਭਾਰੀ ਸਾਹਿਬ ਹੈਗੇ ਆ, ਗੜ੍ਹੀ ਸਾਹਿਬ ਆ, ਉਹਨਾਂ ਨੇ ਮਿਲ ਕੇ ਸਾਰੇ ਵਰਕਰਾਂ ਨੂੰ ਬਿਠਾ ਕੇ ਸਮਝਾਇਆ ਔਰ ਗੱਲ ਕਰਕੇ ਆਪਾਂ ਮਸਲਾ ਹੱਲ ਕਰਕੇ ਅੱਗੇ ਅੱਜ ਤੁਹਾਡੇ ਵਿੱਚ ਬੈਠੇ ਸਾਰੇ ਜਣੇ।
ਫਾਈਲ ਕਦੋਂ ਹੁਣ ਨੋਮੀਨੇਟ ਕਰ ਰਹੇ ਹੋ ਤੁਸੀਂ?
ਅਸੀਂ ਜਿਹੜਾ ਸੋਮਵਾਰ ਸਵੇਰੇ 10-11 ਦੇ ਕਰੀਬ ਅਸੀਂ ਸ਼ਹੀਦ ਊਧਮ ਸਿੰਘ ਪਾਰਕ ਹੁਸ਼ਿਆਰਪੁਰ ਵਿਖੇ ਇਕੱਠੇ ਹੋਵਾਂਗੇ। ਉਸ ਤੋਂ ਬਾਅਦ ਅਸੀਂ ਕਾਫਲੇ ਦੇ ਰੂਪ ਦੇ ਵਿੱਚ 1 ਵਜੇ ਦੇ ਕਰੀਬ ਅਸੀਂ ਜਿਹੜੇ ਆਪਣੇ ਫਾਰਮ ਸੋਮਵਾਰ ਨੂੰ 13 ਤਰੀਕ ਨੂੰ ਭਰਾਂਗੇ। ਤੇ ਮੈਂ ਆਪ ਜੀ ਰਾਹੀਂ ਅਪੀਲ ਕਰਾਂਗੇ ਸਾਰੇ ਸਾਡੇ ਨਾਲ ਸਹਿਯੋਗ ਕਰੋ, ਸਾਡੇ ਨਾਲ ਚੱਲੋ ਔਰ 1 ਜੂਨ ਨੂੰ ਬਦਲਾਅ, ਵਾਕਈ ਬਦਲਾਅ ਲੈ ਕੇ ਆਓ ਔਰ ਬਹੁਜਨ ਸਮਾਜ ਨੂੰ ਅੱਗੇ ਕਰੋ।
ਬਹੁਤ ਬਹੁਤ ਧੰਨਵਾਦ ਜੀ। ਸੋ ਇਹ ਸਨ ਹੁਸ਼ਿਆਰਪੁਰ ਤੋਂ ਬਹੁਜਨ ਸਮਾਜ ਪਾਰਟੀ ਦੇ ਉਮੀਦਵਾਰ ਐਡਵੋਕੇਟ ਰਣਜੀਤ ਕੁਮਾਰ, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ। ਸੋ ਚਾਹੇ ਭਾਜਪਾ ਦੀ ਸਰਕਾਰ ਹੈ, ਚਾਹੇ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਚਾਹੇ ਕਾਂਗਰਸ ਪਾਰਟੀ ਹੈ ਜਾਂ ਗੱਲ ਹੋਵੇ ਸ਼੍ਰੋਮਣੀ ਅਕਾਲੀ ਦਲ ਦੀ, ਤਾਂ ਹਰ ਇੱਕ ਰਾਜਨੀਤਿਕ ਪਾਰਟੀ ਤੇ ਐਡਵੋਕੇਟ ਰਣਜੀਤ ਕੁਮਾਰ ਵੱਲੋਂ ਕਰਾਰੀ ਚੋਟ ਕੀਤੀ ਗਈ ਹੈ। ਸੋ ਕੀ ਏਜੰਡਾ ਲੈ ਕੇ ਉਹ ਲੋਕਾਂ ਦੇ ਵਿੱਚ ਜਾਣਗੇ, ਕਿਹਨਾਂ ਨੀਤੀਆਂ ਨੂੰ ਆਧਾਰ ਬਣਾ ਕੇ ਲੋਕਾਂ ਤੋਂ ਵੋਟ ਮੰਗਣਗੇ, ਇਸ ਬਾਬਤ ਵੀ ਉਹਨਾਂ ਵੱਲੋਂ ਵਿਸਥਾਰਪੂਰਵਕ ਬਖੂਬੀ ਢੰਗ ਦੇ ਨਾਲ ਜਾਣਕਾਰੀ ਦਿੱਤੀ ਗਈ ਹੈ। ਕੈਮਰਾ ਪਰਸਨ ਕਰਮਜੀਤ ਸਿੰਘ ਅਜੇ ਦੇ ਨਾਲ ਚੇਤਨ ਕਸ਼ਯਪ, ਤਾਜ਼ਾ ਤਰੀਨ ਖਬਰਾਂ ਦੇ ਲਈ ਜੁੜੇ ਰਹੋ HoshiarPur News ਦੇ ਨਾਲ।